ਲੱਖੋਵਾਲ ਜੀ, ਕਿਹੜੇ ਅਹਿਮ ਫੈਸਲੇ ਅੱਜ ਲਿੱਤੇ ਗਏ ਨੇ, ਕੀ ਕੀ ਹੁਣ ਅੱਗੇ ਹੋਣ ਜਾ ਰਿਹਾ?
ਅਸੀਂ ਕੱਲ੍ਹ ਨੂੰ ਟੋਹਾਣੇ ਕਿਸਾਨ ਮਹਾਂਪੰਚਾਇਤ ਕਰ ਰਹੇ ਹਾਂ। ਉਸ ਤੋਂ ਬਾਅਦ 9 ਤਰੀਕ ਨੂੰ ਅਸੀਂ ਮੋਗੇ ਦੇ ਵਿੱਚ, ਜਿਹਦੀ ਅੱਜ ਲਿਸਟ ਬਣ ਗਈ ਆ, 50 ਤੋਂ 60 ਹਜ਼ਾਰ ਬੰਦਾ ਜਿਹੜਾ ਸਾਡਾ ਮੋਗੇ ਰੈਲੀ ਦੇ ਵਿੱਚ ਮਹਾਂਪੰਚਾਇਤ 'ਚ ਪਹੁੰਚੂਗਾ, ਉਹ ਅਸੀਂ ਕਰਨ ਜਾ ਰਹੇ ਹਾਂ। ਉਹਦੀ ਤਿਆਰੀ ਦੀ ਕਮੇਟੀ ਬਣ ਗਈ ਆ, ਉਹ 6 ਤਰੀਕ ਨੂੰ ਮੋਗੇ 'ਚ ਮੀਟਿੰਗ ਕਰੂਗੀ ਤੇ ਉਹ ਤਿਆਰੀ ਦਾ ਜਾਇਜ਼ਾ ਲਊਗੀ।
ਜਿਸ ਤਰ੍ਹਾਂ ਪਹਿਲਾਂ ਕਿਸਾਨ ਅੰਦੋਲਨ ਚੱਲਿਆ, ਕਿ ਉਸ ਤਰ੍ਹਾਂ ਦੀ ਵੀ ਤਿਆਰੀ ਕੋਈ ਚੱਲ ਰਹੀ ਹੈ, ਉਸ ਤਰ੍ਹਾਂ ਦਾ ਅੰਦੋਲਨ ਛੇੜਿਆ ਜਾਊਗਾ? ਕਿਉਂਕਿ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨ ਰਹੀ ਹੈ, ਤੁਸੀਂ ਐਲੀਗੇਸ਼ਨ ਲਾ ਰਹੇ ਹੋ।
ਅਸੀਂ ਬਾਕੀ ਸੂਬਿਆਂ 'ਚ ਵੀ ਰਾਬਤਾ ਕਾਇਮ ਕੀਤਾ ਹੋਇਆ, ਉਹਨਾਂ ਸੂਬਿਆਂ ਨੂੰ ਵੀ ਤਿਆਰ ਕਰ ਰਹੇ ਹਾਂ। ਉਹਦੇ ਸਾਰੇ ਸੂਬਿਆਂ ਨੂੰ ਤਿਆਰ ਕਰਕੇ ਅਗਲੇ ਅੰਦੋਲਨ ਦੀ ਤਿਆਰੀ ਅਸੀਂ 24-25 ਨੂੰ ਜਿਹੜੀ ਆ ਸਾਰੇ ਐਸਕੇਐਮ ਇੰਡੀਆ ਦੀ ਮੀਟਿੰਗ ਉਹ ਦਿੱਲੀ 'ਚ ਰੱਖ ਦਿੱਤੀ ਆ, ਉਹਦੇ ਤੇ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਉਹ ਐਲਾਨ ਕਰਾਂਗੇ।
ਇੱਕ ਵਾਰ ਫਿਰ ਦੱਸ ਦਿਓ, ਮਹਾਪੰਚਾਇਤ ਕਦੋਂ ਤੇ ਕਿੱਥੇ ਕਿੱਥੇ ਹੋਣ ਜਾ ਰਹੀ ਹੈ?
4 ਤਰੀਕ ਨੂੰ ਟੋਹਾਣੇ ਹੋ ਰਹੀ ਆ ਤੇ 9 ਤਰੀਕ ਨੂੰ ਮੋਗੇ ਅਨਾਜ ਮੰਡੀ 'ਚ ਹੋ ਰਹੀ।
ਮੋਗੇ ਹੋਣ ਜਾ ਰਹੀ ਹੈ। ਇੱਕ ਦਿਲਜੀਤ ਦੇ ਸ਼ੋਅ ਨੂੰ ਲੈ ਕੇ ਬੜੀ ਕੰਟਰੋਵਰਸੀ, ਦਿਲਜੀਤ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਇਆ, ਉਸ ਨੂੰ ਲੈ ਕੇ ਬੜੀ ਕੰਟਰੋਵਰਸੀ ਪੈਦਾ ਹੋ ਰਹੀ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਪ੍ਰਧਾਨ ਮੰਤਰੀ ਨੂੰ ਮਿਲੇ ਵਾ, ਉਸ ਸਮਾਂ ਦਿੱਤਾ ਗਿਆ ਵਾ ਆਪਸੀ।
ਨਹੀਂ, ਚਲੋ ਦਿਲਜੀਤ ਸਾਡਾ ਪੰਜਾਬ ਦਾ ਹੈਗਾ, ਉਹ ਸਾਰੇ ਦੇਸ਼ ਕੀ ਬਾਹਰਲੇ ਦੇਸ਼ਾਂ ਤੱਕ ਕੁਛ ਆਇਆ ਹੋਇਆ। ਪ੍ਰਧਾਨ ਮੰਤਰੀ ਨੂੰ ਕੋਈ ਐਡੀ ਗੱਲ ਨਹੀਂ ਜੇ ਮਿਲ ਗਿਆ, ਪਰ ਪ੍ਰਧਾਨ ਮੰਤਰੀ ਨੂੰ ਅਸੀਂ ਕਹਿੰਦੇ ਆ ਜਿਹੜਾ ਬੰਦਾ ਮਰਨ ਵਰਤੇ ਬੈਠਾ ਉਹਨੂੰ ਕਿਉਂ ਨਹੀਂ ਮਿਲਦੇ? ਉਹਨਾਂ ਨੂੰ ਸੱਦੋ ਮਿਲਣ, ਉਹਨਾਂ ਨੂੰ ਹੋਣਾ ਚਾਹੀਦਾ।
ਲੱਖੋਵਾਲ ਜੀ, ਕਿਹੜੇ ਅਹਿਮ ਫੈਸਲੇ ਅੱਜ ਲਿੱਤੇ ਗਏ ਨੇ, ਕੀ ਕੀ ਹੁਣ ਅੱਗੇ ਹੋਣ ਜਾ ਰਿਹਾ?
ਅਸੀਂ ਕੱਲ੍ਹ ਨੂੰ ਟੋਹਾਣੇ ਕਿਸਾਨ ਮਹਾਂਪੰਚਾਇਤ ਕਰ ਰਹੇ ਹਾਂ। ਉਸ ਤੋਂ ਬਾਅਦ 9 ਤਰੀਕ ਨੂੰ ਅਸੀਂ ਮੋਗੇ ਦੇ ਵਿੱਚ, ਜਿਹਦੀ ਅੱਜ ਲਿਸਟ ਬਣ ਗਈ ਆ, 50 ਤੋਂ 60 ਹਜ਼ਾਰ ਬੰਦਾ ਜਿਹੜਾ ਸਾਡਾ ਮੋਗੇ ਰੈਲੀ ਦੇ ਵਿੱਚ ਮਹਾਂਪੰਚਾਇਤ 'ਚ ਪਹੁੰਚੂਗਾ, ਉਹ ਅਸੀਂ ਕਰਨ ਜਾ ਰਹੇ ਹਾਂ। ਉਹਦੀ ਤਿਆਰੀ ਦੀ ਕਮੇਟੀ ਬਣ ਗਈ ਆ, ਉਹ 6 ਤਰੀਕ ਨੂੰ ਮੋਗੇ 'ਚ ਮੀਟਿੰਗ ਕਰੂਗੀ ਤੇ ਉਹ ਤਿਆਰੀ ਦਾ ਜਾਇਜ਼ਾ ਲਊਗੀ।
ਜਿਸ ਤਰ੍ਹਾਂ ਪਹਿਲਾਂ ਕਿਸਾਨ ਅੰਦੋਲਨ ਚੱਲਿਆ, ਕਿ ਉਸ ਤਰ੍ਹਾਂ ਦੀ ਵੀ ਤਿਆਰੀ ਕੋਈ ਚੱਲ ਰਹੀ ਹੈ, ਉਸ ਤਰ੍ਹਾਂ ਦਾ ਅੰਦੋਲਨ ਛੇੜਿਆ ਜਾਊਗਾ? ਕਿਉਂਕਿ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨ ਰਹੀ ਹੈ, ਤੁਸੀਂ ਐਲੀਗੇਸ਼ਨ ਲਾ ਰਹੇ ਹੋ।
ਅਸੀਂ ਬਾਕੀ ਸੂਬਿਆਂ 'ਚ ਵੀ ਰਾਬਤਾ ਕਾਇਮ ਕੀਤਾ ਹੋਇਆ, ਉਹਨਾਂ ਸੂਬਿਆਂ ਨੂੰ ਵੀ ਤਿਆਰ ਕਰ ਰਹੇ ਹਾਂ। ਉਹਦੇ ਸਾਰੇ ਸੂਬਿਆਂ ਨੂੰ ਤਿਆਰ ਕਰਕੇ ਅਗਲੇ ਅੰਦੋਲਨ ਦੀ ਤਿਆਰੀ ਅਸੀਂ 24-25 ਨੂੰ ਜਿਹੜੀ ਆ ਸਾਰੇ ਐਸਕੇਐਮ ਇੰਡੀਆ ਦੀ ਮੀਟਿੰਗ ਉਹ ਦਿੱਲੀ 'ਚ ਰੱਖ ਦਿੱਤੀ ਆ, ਉਹਦੇ ਤੇ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਉਹ ਐਲਾਨ ਕਰਾਂਗੇ।
ਇੱਕ ਵਾਰ ਫਿਰ ਦੱਸ ਦਿਓ, ਮਹਾਪੰਚਾਇਤ ਕਦੋਂ ਤੇ ਕਿੱਥੇ ਕਿੱਥੇ ਹੋਣ ਜਾ ਰਹੀ ਹੈ?
4 ਤਰੀਕ ਨੂੰ ਟੋਹਾਣੇ ਹੋ ਰਹੀ ਆ ਤੇ 9 ਤਰੀਕ ਨੂੰ ਮੋਗੇ ਅਨਾਜ ਮੰਡੀ 'ਚ ਹੋ ਰਹੀ।
ਮੋਗੇ ਹੋਣ ਜਾ ਰਹੀ ਹੈ। ਇੱਕ ਦਿਲਜੀਤ ਦੇ ਸ਼ੋਅ ਨੂੰ ਲੈ ਕੇ ਬੜੀ ਕੰਟਰੋਵਰਸੀ, ਦਿਲਜੀਤ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਇਆ, ਉਸ ਨੂੰ ਲੈ ਕੇ ਬੜੀ ਕੰਟਰੋਵਰਸੀ ਪੈਦਾ ਹੋ ਰਹੀ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਪ੍ਰਧਾਨ ਮੰਤਰੀ ਨੂੰ ਮਿਲੇ ਵਾ, ਉਸ ਸਮਾਂ ਦਿੱਤਾ ਗਿਆ ਵਾ ਆਪਸੀ।
ਨਹੀਂ, ਚਲੋ ਦਿਲਜੀਤ ਸਾਡਾ ਪੰਜਾਬ ਦਾ ਹੈਗਾ, ਉਹ ਸਾਰੇ ਦੇਸ਼ ਕੀ ਬਾਹਰਲੇ ਦੇਸ਼ਾਂ ਤੱਕ ਕੁਛ ਆਇਆ ਹੋਇਆ। ਪ੍ਰਧਾਨ ਮੰਤਰੀ ਨੂੰ ਕੋਈ ਐਡੀ ਗੱਲ ਨਹੀਂ ਜੇ ਮਿਲ ਗਿਆ, ਪਰ ਪ੍ਰਧਾਨ ਮੰਤਰੀ ਨੂੰ ਅਸੀਂ ਕਹਿੰਦੇ ਆ ਜਿਹੜਾ ਬੰਦਾ ਮਰਨ ਵਰਤੇ ਬੈਠਾ ਉਹਨੂੰ ਕਿਉਂ ਨਹੀਂ ਮਿਲਦੇ? ਉਹਨਾਂ ਨੂੰ ਸੱਦੋ ਮਿਲਣ, ਉਹਨਾਂ ਨੂੰ ਹੋਣਾ ਚਾਹੀਦਾ।
ਲੱਖੋਵਾਲ ਜੀ, ਕਿਹੜੇ ਅਹਿਮ ਫੈਸਲੇ ਅੱਜ ਲਿੱਤੇ ਗਏ ਨੇ, ਕੀ ਕੀ ਹੁਣ ਅੱਗੇ ਹੋਣ ਜਾ ਰਿਹਾ?
ਅਸੀਂ ਕੱਲ੍ਹ ਨੂੰ ਟੋਹਾਣੇ ਕਿਸਾਨ ਮਹਾਂਪੰਚਾਇਤ ਕਰ ਰਹੇ ਹਾਂ। ਉਸ ਤੋਂ ਬਾਅਦ 9 ਤਰੀਕ ਨੂੰ ਅਸੀਂ ਮੋਗੇ ਦੇ ਵਿੱਚ, ਜਿਹਦੀ ਅੱਜ ਲਿਸਟ ਬਣ ਗਈ ਆ, 50 ਤੋਂ 60 ਹਜ਼ਾਰ ਬੰਦਾ ਜਿਹੜਾ ਸਾਡਾ ਮੋਗੇ ਰੈਲੀ ਦੇ ਵਿੱਚ ਮਹਾਂਪੰਚਾਇਤ 'ਚ ਪਹੁੰਚੂਗਾ, ਉਹ ਅਸੀਂ ਕਰਨ ਜਾ ਰਹੇ ਹਾਂ। ਉਹਦੀ ਤਿਆਰੀ ਦੀ ਕਮੇਟੀ ਬਣ ਗਈ ਆ, ਉਹ 6 ਤਰੀਕ ਨੂੰ ਮੋਗੇ 'ਚ ਮੀਟਿੰਗ ਕਰੂਗੀ ਤੇ ਉਹ ਤਿਆਰੀ ਦਾ ਜਾਇਜ਼ਾ ਲਊਗੀ।
ਜਿਸ ਤਰ੍ਹਾਂ ਪਹਿਲਾਂ ਕਿਸਾਨ ਅੰਦੋਲਨ ਚੱਲਿਆ, ਕਿ ਉਸ ਤਰ੍ਹਾਂ ਦੀ ਵੀ ਤਿਆਰੀ ਕੋਈ ਚੱਲ ਰਹੀ ਹੈ, ਉਸ ਤਰ੍ਹਾਂ ਦਾ ਅੰਦੋਲਨ ਛੇੜਿਆ ਜਾਊਗਾ? ਕਿਉਂਕਿ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨ ਰਹੀ ਹੈ, ਤੁਸੀਂ ਐਲੀਗੇਸ਼ਨ ਲਾ ਰਹੇ ਹੋ।
ਅਸੀਂ ਬਾਕੀ ਸੂਬਿਆਂ 'ਚ ਵੀ ਰਾਬਤਾ ਕਾਇਮ ਕੀਤਾ ਹੋਇਆ, ਉਹਨਾਂ ਸੂਬਿਆਂ ਨੂੰ ਵੀ ਤਿਆਰ ਕਰ ਰਹੇ ਹਾਂ।
ਉਹਦੇ ਸਾਰੇ ਸੂਬਿਆਂ ਨੂੰ ਤਿਆਰ ਕਰਕੇ ਅਗਲੇ ਅੰਦੋਲਨ ਦੀ ਤਿਆਰੀ ਅਸੀਂ 24-25 ਨੂੰ ਜਿਹੜੀ ਆ ਸਾਰੇ ਐਸਕੇਐਮ ਇੰਡੀਆ ਦੀ ਮੀਟਿੰਗ ਉਹ ਦਿੱਲੀ 'ਚ ਰੱਖ ਦਿੱਤੀ ਆ, ਉਹਦੇ ਤੇ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਉਹ ਐਲਾਨ ਕਰਾਂਗੇ।
ਇੱਕ ਵਾਰ ਫਿਰ ਦੱਸ ਦਿਓ, ਮਹਾਪੰਚਾਇਤ ਕਦੋਂ ਤੇ ਕਿੱਥੇ ਕਿੱਥੇ ਹੋਣ ਜਾ ਰਹੀ ਹੈ?
4 ਤਰੀਕ ਨੂੰ ਟੋਹਾਣੇ ਹੋ ਰਹੀ ਆ ਤੇ 9 ਤਰੀਕ ਨੂੰ ਮੋਗੇ ਅਨਾਜ ਮੰਡੀ 'ਚ ਹੋ ਰਹੀ।
ਮੋਗੇ ਹੋਣ ਜਾ ਰਹੀ ਹੈ। ਇੱਕ ਦਿਲਜੀਤ ਦੇ ਸ਼ੋਅ ਨੂੰ ਲੈ ਕੇ ਬੜੀ ਕੰਟਰੋਵਰਸੀ, ਦਿਲਜੀਤ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਇਆ, ਉਸ ਨੂੰ ਲੈ ਕੇ ਬੜੀ ਕੰਟਰੋਵਰਸੀ ਪੈਦਾ ਹੋ ਰਹੀ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ? ਪ੍ਰਧਾਨ ਮੰਤਰੀ ਨੂੰ ਮਿਲੇ ਵਾ, ਸਮਾਂ ਦਿੱਤਾ ਗਿਆ ਵਾਪਸੀ।
ਨਹੀਂ, ਚਲੋ ਦਿਲਜੀਤ ਸਾਡਾ ਪੰਜਾਬ ਦਾ ਹੈਗਾ, ਉਹ ਸਾਰੇ ਦੇਸ਼ ਕੀ ਬਾਹਰਲੇ ਦੇਸ਼ਾਂ ਤੱਕ ਕੁਛ ਆਇਆ ਹੋਇਆ। ਪ੍ਰਧਾਨ ਮੰਤਰੀ ਨੂੰ ਕੋਈ ਐਡੀ ਗੱਲ ਨਹੀਂ ਜੇ ਮਿਲ ਗਿਆ, ਪਰ ਪ੍ਰਧਾਨ ਮੰਤਰੀ ਨੂੰ ਅਸੀਂ ਕਹਿੰਦੇ ਆ ਜਿਹੜਾ ਬੰਦਾ ਮਰਨ ਵਰਤੇ ਬੈਠਾ ਉਹਨੂੰ ਕਿਉਂ ਨਹੀਂ ਮਿਲਦੇ? ਉਹਨਾਂ ਨੂੰ ਸੱਦੋ ਮਿਲਣ, ਉਹਨਾਂ ਨੂੰ ਹੋਣਾ ਚਾਹੀਦਾ।